ਬ੍ਰਦਰ, ਕੀ ਨਾਂ ਆਪਣਾ, ਕੀ ਕਹਿਣਾ ਚਾਹੁੰਦੇ ਹੋ? ਅੱਜ ਲੱਡੂ ਵੰਡੇ ਗਏ ਤੁਹਾਡੇ ਵੱਲ ਤਹਿਸੀਲ ਵੱਲੋਂ ਸਰ।
ਸਭ ਤੋਂ ਪਹਿਲਾਂ ਤੇ ਅਸੀਂ ਸ਼ੈਰੀ ਭਾਈ ਦੇ ਇੱਥੇ ਤਹਿਸੀਲ ਚ ਆਉਣ ਤੇ ਧੰਨਵਾਦ ਕਰਦੇ ਹਾਂ। ਤੇ ਅੱਜ ਤੋਂ 5-6 ਮਹੀਨੇ ਪਹਿਲਾਂ ਉਹ ਤਹਿਸੀਲ ਚ ਆਏ ਸੀ ਤੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤਹਿਸੀਲ ਬਾਅਦ ਚ ਜਾਏਗੀ, ਪਹਿਲਾਂ ਤੁਹਾਡੀਆਂ ਉੱਥੇ ਦੁਕਾਨਾਂ ਬਣਾ ਕੇ ਦਿਆਂਗੇ। ਸੋ ਸ਼ੈਰੀ ਭਾਈ ਨੇ ਸਾਨੂੰ ਦੁਕਾਨਾਂ ਉੱਥੇ ਅਲਾਟ ਕਰ ਦਿੱਤੀਆਂ। ਇਹਨਾਂ ਦਾ ਅਸੀਂ ਬਹੁਤ ਬਹੁਤ ਤਹਿਸੀਲ ਕੰਪਲੈਕਸ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਨੂੰ ਆਖਦੇ ਹਾਂ।
ਜਿਹੜੇ ਜਿਮਨੀ ਚੋਣ ਦੇ ਲੱਡੂ ਵੰਡੇ ਗਏ, ਕੀ ਕਹਿਣਾ?
ਜਿਮਨੀ ਚੋਣ ਦੇ ਸ਼ੈਰੀ ਭਾਜੀ ਜਿੱਥੇ ਵੀ ਜਾਂਦੇ ਨੇ, ਉੱਥੇ ਹੀ ਇਹ ਚੰਗੀ ਮਾਰਜਨ ਤੇ ਜਿੱਤ ਕੇ ਆਉਂਦੇ ਨੇ। ਸੋ ਸਾਨੂੰ ਇਹਨਾਂ ਤੇ ਮਾਣ ਹੈ, ਸਾਡੇ ਬਟਾਲੇ ਦੇ ਨੇ, ਸਾਨੂੰ ਇਹਨਾਂ ਤੇ ਮਾਣ ਹੈ ਕਿ ਜਿੱਥੇ ਵੀ ਇਹ ਜਾਂਦੇ ਨੇ ਆਪਣੇ ਫਤਿਹ ਹੋ ਕੇ ਆਉਂਦੇ ਨੇ।
ਜਿਹੜੀ ਸਭ ਤੋਂ ਵੱਡੀ ਗੱਲ ਹੈ, ਜਦੋਂ ਆਮ ਲੋਕੀ ਬੁਲਾਉਂਦੇ ਆ, ਝੱਟ ਆ ਜਾਂਦੇ ਨੇ।
ਹਾਂਜੀ।
ਆਪਣਾਪਨ।
ਉਹ ਆਪਣਾ ਪਰਿਵਾਰ ਹੈ, ਇਹਨਾਂ ਦਾ ਪਰਿਵਾਰ ਹੈ ਸਾਰਾ। ਉਹ ਆਪਣੇ ਮੂੰਹੋਂ ਕਹਿੰਦੇ ਕਿ ਇਹ ਮੇਰਾ ਸਾਰਾ ਪਰਿਵਾਰ ਹੈ। ਉਹ ਆਪਣੇ ਪਰਿਵਾਰ ਦੇ ਵਿੱਚ ਸਦਾ ਵਿਚਰਦੇ ਰਹਿੰਦੇ ਨੇ। ਜਿਹੜਾ ਆਦਮੀ ਮਰਜ਼ੀ ਇਹਨਾਂ ਨੂੰ ਬਾਂਹ ਫੜ ਕੇ ਉੱਧਰ ਲੈ ਜਾਂਦਾ, ਬਾਂਹ ਫੜ ਕੇ ਉੱਧਰ ਲੈ ਜਾਂਦਾ, ਬੱਚਾ ਵੀ ਇਹਨਾਂ ਦੀ ਬਾਂਹ ਫੜ ਲੈਂਦਾ। ਉਹ ਇਹਨਾਂ ਨੇ ਸਾਨੂੰ ਸਾਰੇ ਬਟਾਲੇ ਵਾਲਿਆਂ ਨੂੰ ਇਹਨਾਂ ਤੇ ਬੜਾ ਮਾਣ ਹੈ ਕਿ ਸਾਨੂੰ ਇਹੋ ਜਿਹਾ ਨੇਤਾ ਮਿਲਿਆ, ਹਰ ਬੰਦੇ ਦੀ ਸੋਚਦਾ ਹੈ। ਸਾਡੇ 200 ਪਰਿਵਾਰ ਦਾ ਇਹਨਾਂ ਨੇ।